ਅੱਜ ਫੇਰ ਲੈ ਕੇ ਹਾਜ਼ਰ ਹਾਂ ਤਰੋ ਤਾਜ਼ਾ ਖਬਰਾਂ ਤੇ ਤਿਰਛੀ ਨਜ਼ਰ, ਵੱਡੀਆਂ ਖਬਰਾਂ ਤੇ ਤਿਰਛੀ ਨਜ਼ਰ। ਇਸ ਤੋਂ ਪਹਿਲਾਂ ਮੇਰੇ ਸਾਹਮਣੇ ਇੱਕ ਕੋਟ ਆਇਆ, ਮੈਂ ਉਹ ਪੜ੍ਹਨਾ ਚਾਹੁੰਦਾ। ਬੜਾ ਦਿਲਚਸਪ ਕੋਟ ਹੈ ਜਿਹਦਾ ਹਰ ਇੱਕ ਐਂਕਰ ਨਾਲ, ਹਰ ਇੱਕ ਬੋਲਣ ਵਾਲੇ ਨਾਲ ਸੰਬੰਧ ਹੈ। ਇਹ ਹੈ, ਮੂੰਹ ਵਿੱਚੋਂ ਨਿਕਲੇ ਸ਼ਬਦਾਂ ਦਾ ਵੀ ਤਾਪਮਾਨ ਹੁੰਦਾ ਹੈ, ਮੂੰਹ ਚੋਂ ਨਿਕਲੇ ਸ਼ਬਦਾਂ ਦਾ ਵੀ ਤਾਪਮਾਨ ਹੁੰਦਾ ਹੈ, ਇਹ ਠਾਰਦੇ ਵੀ ਨੇ ਤੇ ਸਾੜਦੇ ਵੀ ਨੇ, ਜਰਾ ਬਚ ਕੇ ਦੋਸਤੋ। ਬਹੁਤ ਹੀ ਕਮਾਲ ਦੀ ਗੱਲ ਕਹੀ ਹੋਈ ਹੈ ਕਿਸੇ ਨੇ ਤੇ ਇਹ ਸ਼ੇਅਰ ਕੀਤੀ ਹੈ ਕੈਨੇਡਾ ਵਾਲੇ ਸੁੱਖੀ ਬਾਠ ਨੇ। ਸੁੱਖੀ ਬਾਠ ਪੰਜਾਬ ਭਵਨ ਕੈਨੇਡਾ ਦੇ ਬਾਨੀ ਜਿਹੜੇ ਨੇ, ਅੱਜ ਕੱਲ੍ਹ ਬਾਲ ਲੇਖਕਾਂ ਦੀਆਂ ਕਿਤਾਬਾਂ ਪਬਲਿਸ਼ ਕਰਨ ਲੱਗੇ ਨੇ, ਉਹਨਾਂ ਨੇ ਇਹ ਲਿਖ ਕੇ ਪਾਇਆ, ਮੂੰਹ ਵਿੱਚੋਂ ਨਿਕਲੇ ਸ਼ਬਦਾਂ ਦਾ ਵੀ ਤਾਪਮਾਨ ਹੁੰਦਾ ਹੈ, ਇਹ ਠਾਰਦੇ ਵੀ ਨੇ ਤੇ ਸਾੜਦੇ ਵੀ ਨੇ, ਜਰਾ ਬਚ ਕੇ ਦੋਸਤੋ। ਸੋ ਬੋਲਣ ਵੇਲੇ ਸੰਭਲ ਕੇ ਬੋਲਣਾ ਚਾਹੀਦਾ, ਉਹ ਦੋਨੇ ਤਰ੍ਹਾਂ ਦਾ ਅਸਰ ਕਰ ਜਾਂਦੇ ਨੇ। ਤੇ ਅਸੀਂ ਪਹਿਲਾਂ ਹੀ ਬੋਲਣ ਤੋਂ ਪਹਿਲਾਂ ਹੀ ਅਸੀਂ ਮਾਫੀ ਮੰਗ ਲਈ ਨੇ, ਜੇ ਕੋਈ ਉੱਚੀ ਨੀਵੀਂ ਗੱਲ ਹੋ ਜਾਏ ਤਾਂ ਤੁਸੀਂ ਮਾਈਂਡ ਨਹੀਂ ਕਰਨਾ। ਤੇ ਅੱਜ ਦੀਆਂ ਜਿਹੜੀਆਂ ਵੱਡੀਆਂ ਖਬਰਾਂ ਨੇ ਉਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਜਥੇਦਾਰ ਅਕਾਲ ਤਖਤ ਦੀ। ਜਥੇਦਾਰ ਅਕਾਲ ਤਖਤ ਨੇ ਅੱਜ ਬੜਾ ਸਖਤ ਇਹ ਕਹਿ ਲਓ ਕਿ ਬਿਆਨ ਦਿੱਤਾ, ਬੜਾ ਇੱਕ ਧਮਕੀ ਵਰਗੀ ਉਹਨਾਂ ਨੇ ਭਾਸ਼ਾ ਵਰਤੀ ਹੈ, ਕਿਹਾ ਕਿ ਮੈਨੂੰ ਜੇ ਜਾਣਾ ਪਵੇ ਤਾਂ ਕੋਈ ਪਰਵਾਹ ਨਹੀਂ, ਪਰ ਮੈਂ ਆਪਣੇ ਸਟੈਂਡ ਤੇ ਨਹੀਂ ਰਹੂੰਗਾ। ਸੋ ਜਥੇਦਾਰ ਅਕਾਲ ਤਖਤ ਦੀ ਗੱਲ ਕਰਾਂਗੇ, ਅਕਾਲੀ ਦਲ ਨੂੰ ਫੇਰ ਕਸੂਤਾ ਫਸਾਤਾ ਉਹਨਾਂ ਨੇ, ਇਹਦੀ ਥੋੜ੍ਹੀ ਜਿਹੀ ਗੱਲ ਕਰਾਂਗੇ। ਤੇ ਭਗਵੰਤ ਮਾਨ ਸਰਕਾਰ ਦਾ ਜਿਹੜੀ ਉਹਨੇ ਜੰਗ ਸ਼ੁਰੂ ਕੀਤੀ ਹੈ ਡਰੱਗ ਦੇ ਖਿਲਾਫ, ਨਸ਼ਿਆਂ ਦੇ ਖਿਲਾਫ, ਨਸ਼ਿਆਂ ਦੇ ਬਾਰੇ, ਉਹਦਾ ਅੱਜ ਪਹਿਲਾ ਵੱਡਾ ਐਕਸ਼ਨ, ਪਹਿਲਾ ਵੱਡਾ ਹਮਲਾ ਜਿਹੜਾ ਉਹ ਕੀਤਾ ਸਾਰੇ ਪੰਜਾਬ 'ਚ, ਉਹਦੇ ਤੇ ਚਰਚਾ ਕਰਾਂਗੇ। ਤੇ ਇੱਕ ਬੜੀ ਦਿਲਚਸਪ ਜਿਹੀ ਖਬਰ ਆਈ ਹੈ, ਦਿਲਚਸਪ ਵੀ ਤੇ ਥੋੜ੍ਹੀ ਫਿਕਰਮੰਦੀ ਵੀ ਵਾਲੀ ਵੀ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕੁੜੀਆਂ ਨੇ ਟੂਣੇ ਦੀਆਂ ਖਬਰਾਂ ਆਈਆਂ ਨੇ, ਕੁੜੀਆਂ ਨੇ ਟੂਣਾ ਕੀਤਾ ਕਿਸੇ ਕੁੜੀ ਨੇ ਤੇ ਉਹਦੇ ਤੇ ਐਕਸ਼ਨ ਰਿਐਕਸ਼ਨ ਹੋਇਆ, ਉਹਦੀ ਵੀ ਥੋੜ੍ਹੀ ਜਿਹੀ ਗੱਲ ਕਰਾਂਗੇ। ਇੱਕ ਦਿੱਲੀ ਤੋਂ ਐਲਾਨ ਹੋਇਆ, ਬੜਾ ਹੀ ਅਹਿਮ ਐਲਾਨ, ਬੜਾ ਵੱਡਾ ਐਲਾਨ ਹੋਇਆ, ਉਹ ਹੈ ਕਿ 15 ਸਾਲ ਤੋਂ ਵੱਧ ਜਿਨ੍ਹਾਂ ਦੀ ਉਮਰ ਹੋ ਗਈ ਗੱਡੀਆਂ ਦੀ, ਜਿਹੜੀਆਂ 15 ਸਾਲ ਤੋਂ ਵੱਧ ਪੁਰਾਣੀਆਂ ਹੋ ਗਈਆਂ ਮੋਟਰ ਗੱਡੀਆਂ, ਕਾਰਾਂ, ਜੀਪਾਂ, ਜੋ ਵੀ ਵਹੀਕਲ, ਉਹਨਾਂ ਨੂੰ 31 ਮਾਰਚ ਤੋਂ ਬਾਅਦ ਦਿੱਲੀ ਦੇ ਪੈਟਰੋਲ ਪੰਪ ਤੋਂ ਤੇਲ ਨਹੀਂ ਮਿਲੇਗਾ।
ਬਹੁਤ ਹੀ ਵੱਡਾ। ਤੇ ਇਹ ਐਲਾਨ ਵੀ ਕੀਤਾ ਹੈ ਮਨਜਿੰਦਰ ਸਿੰਘ ਸਿਰਸਾ ਨੇ, ਜਿਹੜੇ ਕਿ ਦਿੱਲੀ ਸਰਕਾਰ ਦੇ, BJP ਸਰਕਾਰ ਦੇ ਮੰਤਰੀ ਨੇ, ਵਾਤਾਵਰਨ ਨਾਲ ਮਹਿਕਮਾ ਉਹਨਾਂ ਕੋਲ ਹੈ ਜਿਹਨਾਂ ਕੀ। ਸੋ ਇਹਦੀ ਵੀ ਥੋੜ੍ਹੀ ਜਿਹੀ ਕਰਾਂਗੇ ਚਰਚਾ, ਦਾ ਅਰਥ ਕੀ ਹੈ, ਮੀਨਿੰਗ ਕੀ ਹੈ, ਕੀ ਹੋਏਗਾ ਇਹਦਾ। ਸੋ ਸਭ ਤੋਂ ਪਹਿਲੀ ਗੱਲ ਜਥੇਦਾਰ ਅਕਾਲ ਤਖ਼ਤ ਸਾਹਿਬ ਦੀ। ਜਥੇਦਾਰ ਅਕਾਲ ਤਖ਼ਤ ਸਾਹਿਬ ਨੇ ਅੱਜ ਕਾਫੀ ਦੇਰ ਬਾਅਦ ਬੋਲੇ ਨੇ ਉਹ, ਤੇ ਉਹਨਾਂ ਨੇ ਉਹੀ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ ਮੈਂਬਰਸ਼ਿਪ ਵਾਸਤੇ, ਉਹਦੇ ਬਾਰੇ ਉਹੀ ਰੁੱਖ ਆਪਣਾ ਸਾਫ਼ ਕੀਤਾ। ਤੇ ਨਾਲ ਹੀ ਉਹਨਾਂ ਨੂੰ ਸਵਾਲ ਕੀਤਾ ਗਿਆ ਜਦੋਂ ਕਿ ਤੁਹਾਨੂੰ ਜੇ ਹਟਾ ਦਿੱਤਾ ਜਾਂਦਾ ਜਾਂ ਤੁਹਾਡੀ ਆਪਣੀ ਇਸ ਦਾ ਇਹ ਨਹੀਂ ਕਿ ਇਹੋ ਜਿਹਾ ਸਵਾਲ ਸੀ ਜਿਹਦਾ ਜਵਾਬ ਉਹਨਾਂ ਨੇ ਦਿੱਤਾ ਕਿ ਮੈਂ ਤਾਂ ਆਪਣੇ ਕੱਪੜੇ ਬੈਗ 'ਚ ਪਾਏ ਬੈਠਿਆ, ਮੈਨੂੰ ਕੋਈ ਪਰਵਾਹ ਨਹੀਂ। ਇਹਦਾ ਮਤਲਬ ਵੀ ਜਦੋਂ ਜੇ ਹਟਾਉਣਾ ਤਾਂ ਮੈਨੂੰ ਹਟਾ ਦੇਣ, ਪਰ ਮੈਂ ਆਪਣੇ ਸਟੈਂਡ ਨਹੀਂ ਛੱਡਾਂਗਾ। ਉਹਨਾਂ ਦਾ ਕਹਿਣ ਦਾ ਭਾਵ ਇਹ ਸੀ ਕਿ ਮੈਂ ਆਪਣਾ ਸਟੈਂਡ ਨਹੀਂ ਛੱਡੂੰਗਾ, ਜੇ ਤੁਸੀਂ ਮੈਨੂੰ ਹਟਾਉਣਾ ਤਾਂ ਬੇਸ਼ੱਕ ਹਟਾ ਦਿਓ, ਜਾਂ ਕੋਈ ਹਟਾਉਣਾ ਤਾਂ ਚਾਹੇ ਤਾਂ ਹਟਾ ਦੇ। ਤੇ ਸੋ ਤੇ ਉਹਨਾਂ ਨੇ ਜਿਹੜੀਆਂ ਦੋ ਤਿੰਨ ਗੱਲਾਂ ਕੀਤੀਆਂ ਇਸ ਤੋਂ ਇਲਾਵਾ ਉਹ ਜ਼ਰੂਰ ਜਿਹੜੀਆਂ ਇਹੋ ਜ਼ਿਕਰ ਕਰਨੇ ਬਣਦੀਆਂ। ਇੱਕ ਗੱਲ ਕੀਤੀ ਉਹਨਾਂ ਨੇ ਕਿ ਇੱਕ ਤਾਂ ਇਹ ਕਹਿਤਾ ਕਿ ਮੈਨੂੰ ਕੋਈ ਪਰਵਾਹ ਨਹੀਂ, ਦੂਜੀ ਉਹਨਾਂ ਨੇ ਕੀਤੀ ਕਿ ਜਿਹੜੇ SGPC ਦੇ ਪ੍ਰਧਾਨ ਨੇ ਜਿਹੜੀ ਉਹ ਮੈਂਬਰਸ਼ਿਪ ਲਈ ਕਮੇਟੀ ਬਣਾਈ ਸੀ, ਉਹਦੇ ਉਹ ਕਨਵੀਨਰ ਸੀਗੇ, ਮੁਖੀ ਸੀ, ਉਹ ਆਪਣਾ ਅਸਤੀਫਾ ਵਾਪਸ ਲੈਣ, ਇਹ ਉਹਨਾਂ ਨੇ ਕਿਹਾ। ਉਹਨਾਂ ਨੂੰ ਅੱਜ ਫੇਰ ਅਪੀਲ ਕੀਤੀ, ਉਹ ਮਿਲ ਕੇ ਵੀ ਆਏ ਨੇ ਕੱਲ੍ਹ ਜਿਹਨੇ। ਤੇ ਤੀਜੀ ਗੱਲ ਕੀਤੀ ਕਿ ਜੇ ਨਹੀਂ ਵੀ ਕਿਰਪਾਲ ਸਿੰਘ ਬਡੂੰਗਰ ਵੀ ਅਸਤੀਫਾ ਦੇ ਗਏ ਨੇ ਤੇ ਧਾਮੀ ਵੀ ਅਸਤੀਫਾ ਦੇ ਗਏ ਨੇ, ਤੇ ਜੇ ਉਹ ਨਹੀਂ ਆਉਂਦੇ ਤਾਂ ਉਹਨਾਂ ਨੇ ਕਿਹਾ ਇਹ 5 ਮੈਂਬਰੀ ਕਮੇਟੀ ਜਿਹੜੀ ਹੈ ਮੈਂਬਰਸ਼ਿਪ ਲਈ ਬਣੀ ਹੈ, ਇਹ ਆਪਣੇ ਵਿੱਚੋਂ ਹੀ ਆਪਣਾ ਕੋਈ ਪ੍ਰਧਾਨ ਚੁਣ ਲੇਗੀ, ਇਹ ਕਮੇਟੀ ਪ੍ਰਧਾਨ ਚੁਣ ਲੇਗੀ ਤੇ ਕਮੇਟੀ ਕੰਮ ਕਰੇ। ਤੇ ਅਗਲੀ ਗੱਲ ਉਹਨਾਂ ਨੇ ਕੀ ਹੈ ਕਿ ਮੈਂ ਫੇਰ ਕਹਿਣਾ ਕਿ ਇਹ 5 ਮੈਂਬਰੀ ਕਮੇਟੀ ਆਪਣਾ ਕੰਮ ਕਰੇ, ਅਕਾਲ ਤਖ਼ਤ ਦਾ ਹੁਕਮ ਹੈ, ਉਹਦੇ ਮੁਤਾਬਕ ਆਪਣੀ ਮੈਂਬਰਸ਼ਿਪ ਸ਼ੁਰੂ ਕਰੇ, ਆਪਣਾ ਕੰਮ ਕਰੇ, ਸ਼ੁਰੂ ਕਰਾਵੇ। ਤੇ ਉਹਨਾਂ ਨੂੰ ਸਵਾਲ ਕੀਤਾ ਗਿਆ ਵੀ ਅਕਾਲੀ ਦਲ, ਉਹ ਕਹਿੰਦਾ ਅਕਾਲੀ ਦਲ ਨੂੰ ਮੈਂ ਤਾਂ ਉਹਨਾਂ ਨੇ ਕਮੇਟੀ ਨੇ ਰਿਪੋਰਟ ਦਿੱਤੀ ਹੈ ਕਿ ਸਾਨੂੰ ਸਹਿਯੋਗ ਨਹੀਂ ਕਰ ਰਿਹਾ ਅਕਾਲੀ ਦਲ। ਤੇ ਉਹ ਕਹਿਣ ਲੱਗੇ ਵੀ ਮੈਂ ਤਾਂ ਸਹਿਯੋਗ ਵਾਲੇ ਵਾਸਤੇ ਤਾਂ ਮੈਂ ਆਦੇਸ਼ ਹੀ ਨਹੀਂ ਕੀਤਾ ਕੋਈ, ਮੈਂ ਤਾਂ ਕਮੇਟੀ ਨੂੰ ਕਹਿ ਰਿਹਾ ਕਿ ਕਮੇਟੀ ਆਪਣਾ ਕੰਮ ਕਰੇ, ਆਪਣਾ ਮੈਂਬਰਸ਼ਿਪ ਦਾ ਜਿਹੜਾ ਹੈਗਾ ਉਹ ਸ਼ੁਰੂ ਕਰੇ ਕੰਮ, ਜਿਹੜੀ ਜ਼ਿੰਮੇਵਾਰੀ ਦਿੱਤੀ ਉਹ ਪੂਰੀ ਕਰੇ, ਤੇ ਉਹਦੇ ਵਾਸਤੇ ਤਾਂ ਮੈਂ ਆਦੇਸ਼ ਨਹੀਂ ਦਿੱਤਾ ਕੋਈ। ਸੋ ਅੱਜ ਦੇ ਜਥੇਦਾਰ ਅਕਾਲ ਤਖ਼ਤ ਸਾਹਿਬ ਦੇ ਬਿਆਨ ਤੋਂ ਇਹ ਹੈ ਕਿ ਜਥੇਦਾਰ ਅਕਾਲ ਤਖ਼ਤ ਆਪਣੀ ਗੱਲ ਤੇ ਅੜ ਗਏ ਨੇ, ਸਟੈਂਡ ਲੈ ਗਏ ਨੇ ਕਿ ਇਹੀ ਕਮੇਟੀ ਜਿਹੜੀ ਹੈ ਮੈਂਬਰਸ਼ਿਪ ਕਰੂਗੀ, ਜਿਹਦਾ ਮਤਲਬ ਹੈ ਕਿ ਜਿਹੜੀ ਅਕਾਲੀ ਦਲ ਨੇ ਮੈਂਬਰਸ਼ਿਪ ਕੀਤੀ ਹੈ, ਜਿਹੜੀ ਉਹ ਕਲੇਮ ਕਰਦੇ ਨੇ ਕਿ 30 ਲੱਖ ਦੇ ਤੋਂ ਵੀ ਵੱਧ ਹੈਗੀ ਹੈ, ਤੇ ਉਹ ਖਤਮ ਵੀ ਹੋ ਗਈ ਹੈ ਮੈਂਬਰਸ਼ਿਪ, ਤੇ 1 ਮਾਰਚ ਨੂੰ ਚੋਣ ਹੋਣੀ ਹੈ, ਜਿਹੜਾ ਉਹ ਉਹਨਾਂ ਦੀ ਵਰਕਿੰਗ ਕਮੇਟੀ ਨੇ ਦੇ ਫੈਸਲੇ ਮੁਤਾਬਕ ਕੀਤੀ ਹੈ, ਇਹਦਾ ਮਤਲਬ ਉਹ ਮੈਂਬਰਸ਼ਿਪ ਨਹੀਂ ਮੰਨੀ ਜਾਏਗੀ। ਕਿਹਾ ਨਹੀਂ ਉਹਨਾਂ ਨੇ, ਪਰ ਇਹਦਾ ਅਸਿੱਧਾ ਮਤਲਬ ਇਹ ਹੈਗਾ ਇਨਡਾਇਰੈਕਟ ਕਿ ਉਹ ਨਹੀਂ ਮੰਨੀ ਜਾਏਗੀ ਤੇ ਜਿਹੜੀ ਇਹ ਕਮੇਟੀ ਮੈਂਬਰਸ਼ਿਪ ਕਰੇਗੀ, ਅਕਾਲੀ ਦਲ ਦੀ ਮੈਂਬਰਸ਼ਿਪ ਉਹ ਹੋਏਗੀ। ਸੋ ਸਾਫ਼ ਟਕਰਾਅ ਜਿਹੜਾ ਉਹ ਸਾਹਮਣੇ ਆ ਗਿਆ ਤੇ ਕਿ ਉਹ ਮੈਂਬਰਸ਼ਿਪ ਨਹੀਂ ਮੰਨਣੀ ਅਸੀਂ, ਮਤਲਬ ਸਿੱਧਾ ਨਹੀਂ ਕਿਹਾ ਉਹਨਾਂ ਨੇ, ਅਸਿੱਧੇ ਰੂਪ 'ਚ ਹੀ ਕਿਹਾ। ਤੇ ਜਿਹੜਾ ਬਾਗੀ ਧੜਾ ਹੈ ਜਾਂ ਦੂਸਰੇ ਨੇ, ਉਹ ਬੜੇ ਖੁਸ਼ ਨੇ ਇਸ ਗੱਲ ਤੇ। ਉਹ ਬਾਰ-ਬਾਰ ਇਹੀ ਕਹਿ ਰਹੇ ਆ ਕਿ ਅਕਾਲੀ ਦਲ ਅਕਾਲ ਤਖਤ ਤੋਂ ਭਗੌੜਾ ਹੋ ਰਿਹਾ, ਅਕਾਲ ਤਖਤ ਦੇ ਫੈਸਲੇ ਤੋਂ ਭਗੌੜਾ ਹੋ ਰਿਹਾ। ਉਹਨਾਂ ਨੂੰ ਹੁਣ ਹੋਰ ਮੌਕਾ ਮਿਲ ਜਾਏਗਾ ਤੇ ਹੋਰ ਤਿੱਖੇ ਹਮਲੇ ਕਰਨਗੇ। ਪਰ ਦੂਜੇ ਪਾਸੇ ਅਕਾਲੀ ਦਲ ਵੀ ਆਪਣੇ ਸਟੈਂਡ ਤੇ ਹੈਗਾ ਕਿ ਉਹਨਾਂ ਨੇ ਕੱਲ੍ਹ ਇਹ ਵੀ ਕਹਿ ਦਿੱਤਾ ਕਿ ਅਸੀਂ ਬਾਈ ਇਲੈਕਸ਼ਨ ਵੀ ਲੜਾਂਗੇ ਲੁਧਿਆਣੇ ਦੀ, ਤੇ ਮੈਂਬਰਸ਼ਿਪ ਕਰਤੀ, ਮੈਂਬਰਸ਼ਿਪ ਦੀਆਂ ਕਾਪੀਆਂ ਜਿਹੜੀਆਂ ਲੈ ਰਹੇ ਨੇ ਤੇ ਉਹਦੇ ਮੁਤਾਬਕ ਉਹ ਉਮੀਦ ਕਰਦੇ ਆ ਜਾਂ ਜੋ ਜਿਸ ਹਿਸਾਬ ਨਾਲ ਚੱਲ ਰਹੇ ਨੇ ਤੇ ਕਿ ਉਹਨਾਂ ਨੇ 1 ਮਾਰਚ ਨੂੰ ਚੋਣ ਦਾ ਡੈਲੀਗੇਟ ਬਣਾ ਲੈਣੇ ਤੇ ਡੈਲੀਗੇਟਾਂ ਤੋਂ ਬਾਅਦ ਚੋਣ ਵੀ ਕਰਵਾ ਦੇਣੀ ਹੈ ਜੋ ਹੁੰਦਾ। ਤੇ ਇਹ ਟਕਰਾਅ ਜਿਹੜਾ ਮੈਨੂੰ ਲੱਗਦਾ ਹੈ ਕਿ ਇਹ ਇੱਕ ਨਵੇਂ ਅਕਾਲੀ ਦਲ ਦੇ ਗਠਨ ਵੱਲ ਜਾ ਰਿਹਾ ਕਿ ਅਕਾਲੀ ਦਲ ਇੱਕ ਹੋਰ ਬਣੇਗਾ। ਉਹਦੇ 'ਚ ਕੌਣ ਕਿਸ ਤਰ੍ਹਾਂ ਹੋਏਗਾ ਇਹ ਕੁਝ ਕਹਿਣਾ ਮੁਸ਼ਕਿਲ ਹੈ। ਅਕਾਲੀ ਦਲ ਦੀ ਨਵੇਂ ਅਕਾਲੀ ਦਲ ਦੀ ਅਸਾਰ ਨਜ਼ਰ ਆ ਰਹੇ ਨੇ ਵੀ ਇੱਕ ਹੋਰ ਬਣੇਗਾ, ਜਿਹਦੇ 'ਚ ਕਾਫੀ ਲੋਕ ਜਿਹੜੇ ਹੈ ਉਹ ਹੀ ਹੋਣਗੇ ਜਿਹੜੇ ਕਿ ਮੌਜੂਦਾ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਉਹਦੇ ਖਿਲਾਫ ਹੋਣਗੇ। ਸੋ ਇਹ ਭਗਵੰਤ ਮਾਨ ਸਰਕਾਰ ਨੇ ਜਿਹੜਾ ਪਹਿਲਾ ਹਮਲਾ ਕੀਤਾ, ਜਿਹੜਾ ਜੰਗ ਦਾ ਅੱਜ ਸ਼ੁਰੂ ਕੀਤੀ ਹੈ ਨਸ਼ਿਆਂ ਦੇ ਖਿਲਾਫ, ਉਹਦੇ 'ਚ ਉਹਨਾਂ ਨੇ ਕਾਫੀ ਆਪਣੀਆਂ ਪ੍ਰਾਪਤੀਆਂ ਵੀ ਅੱਜ ਦੀਆਂ ਦੱਸੀਆਂ ਨੇ ਕਿ 290 ਜਿਹੜੇ ਆ ਉਹ ਗ੍ਰਿਫਤਾਰ ਕੀਤੇ ਨੇ ਤੇ ਕਾਫੀ ਸਾਰੇ ਜਿਹੜੀ ਉਹ ਹੀਰੋਇਨ ਵੀ ਫੜੀ ਹੈ ਤੇ ਨਾਲ ਹੀ ਜਿਹੜਾ ਕੈਸ਼ ਵੀ ਫੜਿਆ ਹੈ ਤੇ ਹੋਰ ਵੀ ਜਿਹੜਾ ਨਸ਼ਾ ਨਾਲ ਸੰਬੰਧਿਤ ਜੋ ਕੁਛ ਹੈ ਉਹ ਕਾਫੀ ਉਹਨਾਂ ਨੇ ਬਰਾਮਦ ਕੀਤਾ। ਇਸ ਤੇ ਸਪੈਸ਼ਲ DGP ਜਿਹੜੇ ਲਾਅ ਐਂਡ ਆਰਡਰ ਨੇ ਅਰਪਿਤ ਸ਼ੁਕਲਾ ਦੀ ਅਗਵਾਈ 'ਚ ਸਾਰੇ ਪੰਜਾਬ 10,000 ਜਿਹੜਾ ਪੁਲਿਸ ਜਿਹੜਾ ਅਫਸਰ ਤੇ ਕਰਮਚਾਰੀ ਜਿਹੜੇ ਹੈ ਉਹ ਅੱਜ ਇਕੱਠੇ ਸਾਰੇ ਜ਼ਿਲ੍ਹਿਆਂ 'ਚ ਉਹਨਾਂ ਨੇ ਛਾਪੇਮਾਰੀ ਕੀਤੀ, ਤਲਾਸ਼ੀਆਂ ਲਈਆਂ ਸਾਰੇ ਪਾਸੇ। ਇਹ ਹੁਣ ਦੇਖਣਾ ਵੀ ਇਹਦੇ ਚੋਂ ਚਲੋ ਜਿਹੜੇ ਫੜ ਲਏ, ਜਿਹੜੇ FIR ਦਰਜ ਜਿਹੜੀਆਂ ਹੋਈਆਂ ਉਹ ਵੀ ਉਹਨਾਂ ਨੇ ਦਿੱਤਾ ਵੀ 232 FIR ਦਰਜ ਕੀਤੀਆਂ ਅੱਜ ਦੇ ਛਾਪਿਆਂ ਤੋਂ, ਅੱਜ ਦੀਆਂ ਤਲਾਸ਼ੀਆਂ ਤੋਂ, ਤੇ 8.25 ਕਿਲੋ ਹੀਰੋਇਨ ਮਿਲੀ ਹੈ ਤਲਾਸ਼ੀਆਂ ਦੌਰਾਨ ਤੇ ਕੁਛ ਅਫੀਮ ਵੀ ਮਿਲੀ ਹੈ ਤੇ ਕੁਛ ਕੈਸ਼ ਵੀ ਮਿਲਿਆ ਇਸ ਤਰ੍ਹਾਂ ਦਾ। ਤੇ ਦੇਖਦੇ ਹਾਂ ਇਹ ਹੁਣ ਜਿਹੜਾ ਹੱਲਾ ਬੋਲਿਆ ਹੈ ਇਸ ਨਸ਼ਿਆਂ ਦੇ ਡੀਲਰਾਂ ਤੇ ਜਾਂ ਨਸ਼ੇ ਵੇਚਣ ਵਾਲਿਆਂ ਤੇ, ਖਾਣ ਵਾਲਿਆਂ ਤੇ, ਉਹਦਾ ਹੁਣ ਅੱਗੇ ਰਿਜ਼ਲਟ ਕੀ ਨਿਕਲਦਾ ਦੇਖਦੇ। ਪਰ ਇੱਕ ਵਾਰ ਜ਼ਰੂਰ ਇਹ ਫੋਕਸ ਲੜਾਈ ਕੀਤੀ ਹੈ ਭਗਵੰਤ ਮਾਨ ਸਰਕਾਰ ਨੇ। ਜਿਹੜੇ ਮੰਤਰੀਆਂ ਦਾ ਪੈਨਲ ਬਣਿਆ, ਉਹਨਾਂ ਨੇ ਆਪਣੇ ਡਿਊਟੀਆਂ ਵੰਡਤੀਆਂ ਨੇ ਜ਼ਿਲ੍ਹਿਆਂ ਦੀਆਂ। ਸੋ ਆਪਣੇ ਆਪ 'ਚ ਇਹ ਜਿਹੜਾ ਲੱਗਦਾ ਕਿ ਇਹ ਸਖਤ ਹੁਣ ਸਰਕਾਰ ਰਹੇਗੀ ਤੇ ਇਹਦਾ ਅਸਰ ਪੈਣਾ ਚਾਹੀਦਾ ਹੈ। ਦੇਖਦੇ ਹਾਂ ਵੀ ਕਿਵੇਂ ਅਸਰ ਪੈਂਦਾ, ਅਗਲੇ ਦਿਨਾਂ 'ਚ ਇਹ ਦੇਖਣਾ ਹੋਏਗਾ। ਜਿਹੜਾ ਐਲਾਨ ਮਨਜਿੰਦਰ ਸਿਰਸਾ ਹੋਰਾਂ ਨੇ ਕੀਤਾ ਹੈ ਦਿੱਲੀ ਬਾਰੇ, ਦਿੱਲੀ ਦੇ ਵਿੱਚ 15 ਸਾਲ ਤੋਂ ਵੱਧ ਜਿਹੜੀਆਂ ਉਹਨਾਂ ਨੂੰ ਪੈਟਰੋਲ ਮਤਲਬ ਤੇਲ ਨਹੀਂ ਮਿਲੇਗਾ, ਉਹਨਾਂ ਨੇ ਈਂਧਨ ਸ਼ਬਦ ਵਰਤਿਆ। ਉਹ ਸਾਰੀਆਂ ਗੱਡੀਆਂ ਵਾਸਤੇ, ਉਹਨਾਂ ਨੇ ਸਪੈਸੀਫਾਈ ਨਹੀਂ ਕੀਤਾ ਕਿ ਡੀਜ਼ਲ ਗੱਡੀਆਂ, ਪੈਟਰੋਲ ਦੀਆਂ, ਸਾਰੀਆਂ ਗੱਡੀਆਂ ਦੀ ਜਿਹੜੀਆਂ 15 ਸਾਲ ਤੋਂ ਉੱਪਰ ਟੱਪ ਗਈਆਂ ਤੇ ਦਿੱਲੀ ਦੇ। ਇਹਦਾ ਮਤਲਬ ਵੀ ਜਿੰਨੀਆਂ ਪੈਟਰੋਲ ਵਾਲੀਆਂ ਵਿੱਚ ਉਹਦੇ ਆ। ਇਹ ਹੁਣ ਐਲਾਨ ਹੈਗਾ 31 ਮਾਰਚ ਤੋਂ ਤੱਕ ਦਾ। ਕੀ 31 ਮਾਰਚ ਤੋਂ ਬਾਅਦ ਫਿਰ ਇਹ ਐਲਾਨ ਪੂਰੀ ਤਰ੍ਹਾਂ ਇੰਪਲੀਮੈਂਟ ਹੋ ਜਾਏਗਾ? ਇੰਪਲੀਮੈਂਟ ਕਰਨਾ ਐਡਾ ਸੌਖਾ ਵੀ ਨਹੀਂ ਹੈਗਾ। ਤੇ ਜਿਹੜਾ ਉਹ ਦਿੱਲੀ ਨੂੰ ਦਾ ਵਾਤਾਵਰਨ ਸਾਫ਼ ਕਰਨ ਦਾ, ਕਿਉਂਕਿ ਇਸ ਵਾਅਦੇ ਨਾਲ ਸਰਕਾਰ ਬਣੀ ਹੈ ਬੀਜੇਪੀ ਸਰਕਾਰ ਦਿੱਲੀ ਦੇ ਵਿੱਚ, ਅਸੀਂ ਸਵੱਛ ਬਣਾਵਾਂਗੇ, ਅਸੀਂ ਜਮਨਾ ਨੂੰ ਵੀ ਸਾਫ਼ ਕਰਾਂਗੇ, ਅਸੀਂ ਦਿੱਲੀ ਦਾ ਵਾਤਾਵਰਨ ਸਾਫ਼ ਕਰਾਂਗੇ, ਤੇ ਉਹਨਾਂ ਨੇ ਐਲੀਗੇਸ਼ਨ ਇਹ ਲਾ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ। ਤੇ ਹੁਣ ਬਹੁਤ ਵੱਡਾ ਚੈਲੰਜ ਹੈ ਤੇ ਮੈਨੂੰ ਲੱਗਦਾ ਕਿ ਜਿਹੜਾ ਇਹ ਐਲਾਨ ਐਡਾ ਸੌਖਾ ਨਹੀਂ ਹੈ ਇਹਨੂੰ ਲਾਗੂ ਕਰਨਾ। ਦੇਖਦੇ ਹਾਂ ਕਿਵੇਂ ਲਾਗੂ ਹੋਏਗਾ। ਉਹਨਾਂ ਨੇ ਇਹ ਕਿਹਾ ਕਿ ਅਸੀਂ ਅਰੇਂਜਮੈਂਟ ਕਰਾਂਗੇ ਕਿ ਦਿੱਲੀ 'ਚ ਕੋਈ ਗੱਡੀ ਅੰਦਰ ਐਂਟਰੀ ਨਾ ਹੋਵੇ 15 ਸਾਲ ਤੋਂ ਵੱਧ ਵਾਲੀ। ਸੋ ਕਿਵੇਂ ਰੁਕਾਵਟ ਹੋਏਗੀ, ਕਿਵੇਂ ਰੋਕੀ ਜਾਊਗੀ, ਇਸ ਦਾ ਅਸਰ ਕੀ ਹੋਏਗਾ, ਨੈਗੇਟਿਵ ਪੋਜ਼ਿਟਿਵ, ਕਿੰਨੀਆਂ ਗੱਡੀਆਂ ਰੁਕਣਗੀਆਂ, ਕਿੰਨੀਆਂ ਜਾਣਗੀਆਂ, ਇਹ ਬਹੁਤ ਸਾਰੇ ਸਵਾਲ ਇਹਦੇ ਨਾਲ ਜੁੜੇ ਹੋਏ ਨੇ। ਇਸ ਦਾ 31 ਮਾਰਚ ਨੂੰ ਤੋਂ ਬਾਅਦ ਹੀ ਨਤੀਜਾ ਪਤਾ ਲੱਗੇਗਾ ਕਿ ਇਹ ਲਾਗੂ ਕਿਸ ਤਰ੍ਹਾਂ ਹੁੰਦਾ ਹੈ। ਅਜੇ ਇਹ ਐਲਾਨ ਜਾਂ ਉਹਨਾਂ ਦਾ ਇਹ ਕਹਿ ਲਓ ਕਿ ਦਾਅਵਾ ਹੈ ਕਿ ਇਸ ਤਰ੍ਹਾਂ ਕਰਾਂਗੇ ਅਸੀਂ, ਨਵੀਂ ਸਰਕਾਰ ਬਣੀ ਹੈ ਤੇ ਉਹਦੇ ਜਿਹੜੇ ਕੰਮ ਦੇ ਨਤੀਜੇ ਤਾਂ ਫਿਰ ਅਗਲੇ ਦਿਨਾਂ 'ਚ ਹੀ ਸਾਹਮਣੇ ਆਉਣਗੇ। ਤੇ ਇੱਕ ਗੱਲ ਬੜੀ ਹੈ ਛੋਟੀ ਭਾਵੇਂ, ਪਰ ਉਹਦਾ ਮੀਨਿੰਗ ਵੱਡਾ ਹੈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜਿਹੜੀ ਗੱਲ ਆਈ ਕਿ ਕੁੜੀਆਂ ਦੇ ਟੂਣਾ ਮਿਲਿਆ ਤੇ ਕੁੜੀਆਂ ਦਾ ਕੀਤਾ ਹੋਇਆ ਕਿਸੇ ਕੁੜੀ ਦਾ ਟੂਣਾ, ਤੇ ਉਹਦੇ ਤੇ ਚਰਚਾ ਹੋਈ, ਐਕਸ਼ਨ ਰਿਐਕਸ਼ਨ ਹੋਇਆ। ਯੂਨੀਵਰਸਿਟੀ ਨੇ ਉਹ ਵੀ ਜਾਰੀ ਵੀ ਕੀਤਾ ਇੱਕ ਸਰਕੂਲਰ। ਤੇ ਪਰ ਇਹਦੇ 'ਚ ਇੱਕ ਗੱਲ ਝਲਕਦੀ ਹੈ ਕਿ ਜਿਹੜੀ ਕਿ ਨੋਟਿਸ ਲੈਣ ਵਾਲੀ ਹੈ ਜਾਂ ਕਹਿ ਲਓ ਕਿ ਚਰਚਾ ਕਰਨ ਵਾਲੀ ਹੈ ਕਿ ਜਿਹੜਾ ਅੰਧ ਵਿਸ਼ਵਾਸ ਹੈ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਿ ਮਾਡਰਨ ਯੁੱਗ ਦੇ ਨੇ, ਸਾਇੰਸ ਯੁੱਗ ਦੇ ਨੇ, ਇਲੈਕਟ੍ਰੋਨਿਕ ਯੁੱਗ ਦੇ ਨੇ ਤੇ ਡਿਜੀਟਲ ਯੁੱਗ ਦੇ ਨੇ, ਵੀ ਉਹ ਵੀ ਜਿਹੜਾ ਉਹ ਟੂਣੇ ਟੱਪਣਿਆਂ 'ਚ ਵਿਸ਼ਵਾਸ ਕਰਦੇ ਨੇ, ਟੂਣੇ ਟੱਪਣੇ। ਇਹ ਗੱਲ ਜ਼ਰੂਰ ਜਿਹੜੀ ਹੈ ਉਹ ਚਰਚਾ ਕਰਨ ਵਾਲੀ ਹੈ ਕਿ ਅੰਧ ਵਿਸ਼ਵਾਸ ਜਿਹੜਾ ਉਹ ਨਵੇਂ ਜਿਹੜੀ ਪੀੜ੍ਹੀ ਦੇ ਵਿੱਚ ਵੀ ਹੈਗਾ, ਚੱਲਦਾ ਇਹਦਾ ਮਤਲਬ ਅਜੇ। ਵੈਸੇ ਸਮਾਜ ਦੇ ਵਿੱਚੋਂ ਅੰਧ ਵਿਸ਼ਵਾਸ ਜਿਹੜਾ ਹੈ ਉਹ ਖਤਮ ਨਹੀਂ ਹੁੰਦਾ, ਉਹ ਘਟਦਾ ਵੱਧਦਾ ਰਹਿੰਦਾ, ਲੇਅਰਸ ਬਣਦੀਆਂ ਰਹਿੰਦੀਆਂ। ਅਸੀਂ ਆਮ ਤੌਰ 'ਤੇ ਕਹਿੰਦੇ ਹਾਂ ਕਿ ਅਸੀਂ ਜਿਹੜੇ ਘੱਟ ਪੜ੍ਹੇ ਲਿਖੇ ਨੇ ਉਹਨਾਂ 'ਚ ਹੁੰਦਾ, ਪਰ ਪੜ੍ਹਿਆ ਲਿਖਿਆ 'ਚ ਵੀ ਹੁੰਦਾ। ਇਹ ਤਾਂ ਇੰਡੀਕੇਸ਼ਨ ਅੱਜ ਇਸ ਗੱਲ ਤੋਂ ਮਿਲੀ ਲਈ ਗਈ। ਪਰ ਅੰਧ ਵਿਸ਼ਵਾਸ ਨੂੰ ਜਿਹੜਾ ਹੈ ਇਹਦੇ ਖਿਲਾਫ ਇਹਦੇ ਬਾਰੇ ਅਵੇਅਰਨੈਸ ਜ਼ਰੂਰ ਚਾਹੀਦੀ ਹੈ ਕਿ ਕਿਉਂ ਇਹ ਹੁੰਦਾ ਤੇ ਇਹਦਾ ਕੀ ਨਤੀਜੇ ਨਿਕਲਦੇ ਨੇ। ਅੰਧ ਵਿਸ਼ਵਾਸ ਦੇ ਨਤੀਜੇ ਬੜੇ ਬਹੁਤ ਵਾਰੀ ਘਾਤਕ ਵੀ ਹੁੰਦੇ ਨੇ। ਸੋ ਬੜੀ ਹੈਰਾਨੀ ਦੀ ਗੱਲ ਵੀ ਹੈ ਤੇ ਇਹ ਡਿਬੇਟ ਵਾਲੀ ਚਰਚਾ ਦਾ ਵਿਸ਼ਾ ਹੈ ਕਿ ਅੱਜ ਦੇ ਜਿਹੜੇ ਮੁੰਡੇ ਕੁੜੀਆਂ ਯੂਨੀਵਰਸਿਟੀ 'ਚ ਪੜ੍ਹਦੇ ਹੈ, ਉਹਨਾਂ ਵਿੱਚ ਵੀ ਇਹ ਟੂਣੇ ਟੱਪਣਿਆਂ ਦੀ ਜਿਹੜੀ ਹੈ ਰਵਾਇਤ ਜਾਂ ਟੂਣੇ ਟੱਪਣਿਆਂ ਦੀ ਜਿਹੜੀ ਉਹਨਾਂ ਨੂੰ ਇਹ ਕਹਿ ਲਓ ਕਿ ਉਹਨਾਂ ਨੂੰ ਲੋੜ ਪੈ ਗਈ, ਉਹ ਕਿਉਂ ਪੈ ਗਈ, ਇਹ ਮਸਲਾ ਡਿਬੇਟ ਕਰਨ ਵਾਲਾ, ਚਰਚਾ ਕਰਨ ਵਾਲਾ ਹੈ। ਤੇ ਅੱਜ ਲਈ ਇੰਨਾ ਹੀ, ਕੱਲ੍ਹ ਫੇਰ ਹਾਜ਼ਰ ਹੋਵਾਂਗੇ ਇਸ ਵੇਲੇ ਤਾਂ ਜਿਹੜੀਆਂ ਦਿਨ ਭਰ ਦੀਆਂ ਮੋਟੀਆਂ ਤੇ ਵੱਡੀਆਂ ਖਬਰਾਂ ਤੇ ਚਰਚਾ ਲੈ ਕੇ। ਬਹੁਤ ਮਿਹਰਬਾਨੀ।